ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ?
ਅ, ਅੱਜ ਨਾ ਰਤੀਏ ਅਸੀਂ ਲਾਲੀ ਰੋਡ ਤੇ ਪਹੁੰਚੇ ਹਾਂ। ਆਪਣੇ ਬਾਈ ਬੂਟਾ ਸਿੰਘ ਹੈ ਕਿਸਾਨ, ਇਹਨਾਂ ਦੇ ਕੋਲੇ ਆਪਣਾ ਤਾਂ ਤਿੰਨ ਕਿੱਲੇ ਵਾਹਣ ਹੈ, ਬਾਕੀ ਠੇਕੇ ਤੇ ਲੈ ਕੇ ਖੇਤੀ ਕਰਦੇ ਆ। ਲਗਭਗ ਵੀ ਦਸ ਬਾਰਾਂ ਏਕੜ ਦੇ ਕਰੀਬ ਇਹਨਾਂ ਨੇ ਜਿਹੜੀ ਇੱਥੇ ਕਣਕ ਦੀ ਸੁਪਰ ਸੀਡਰ ਨਾਲ ਬਿਜਾਈ ਕਰੀ ਸੀ, ਤੇ ਉਹ ਸੁਪਰ ਸੀਡਰ ਹੈ ਜਿਹੜਾ ਸ- ਅ, ਪ੍ਰਸ਼ਾਸਨ ਰਿਕਮੈਂਡ ਕਰਦਾ ਹੈ। ਖੇਤੀਬਾੜੀ ਮਹਿਕਮੇ ਦੇ ਯੂਨੀਵਰਸਿਟੀ ਵੱਲੋਂ ਜਿਹੜਾ ਡੀਡੀਏ, ਡੀਸੀ, ਐਸਡੀਐਮ ਉਹ ਸਾਰੇ ਕਹਿੰਦੇ ਆ ਵੀ ਇਹ ਉਹਨਾਂ ਨੇ ਰਿਕਮੈਂਡ ਕੀਤਾ, ਇਹਦੇ ਨਾਲ ਸੁਪਰ ਸੀਡਰ ਨਾਲ ਬਿਜਾਈ ਕਰੋ, ਤੁਹਾਡੇ ਜਿਹੜਾ ਸੁੰਡੀ ਨਹੀਂ ਪੈਂਦੀ। ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦੇਖੋ, ਮਤਲਬ ਵੀ ਦੇਖ ਕੇ ਬੰਦੇ ਨੂੰ ਹੈਰਾਨੀ ਹੁੰਦੀ ਹੈ, ਇੰਨੀ ਜ਼ਿਆਦਾ ਇਹਦਾ ਪ੍ਰਕੋਪ ਹੈ। ਇਹ ਇਹ ਹੁਣ ਇਹਨਾਂ ਨਾਲ ਗੱਲਬਾਤ ਕਰੀ ਸੀ ਅਸੀਂ ਆ ਕੇ, ਇਹ ਕਹਿੰਦੇ ਵੀ ਅਸੀਂ ਦੁਬਾਰੇ ਇਹਨੂੰ ਵਾਹ ਕੇ ਬੀਜਾਂਗੇ, ਹੋਰ ਇਹਦਾ ਕੋਈ ਹੱਲ ਨਹੀਂ। ਅਸੀਂ ਸਾਰੀਆਂ ਦਵਾਈਆਂ ਦਵੂਈਆਂ ਵੀ ਪਾ ਕੇ ਦੇਖ ਲਈਆਂ, ਮਸਲਾ ਹੱਲ ਨਹੀਂ ਹੋਇਆ ਹੈਗਾ। ਤੇ ਆਹ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਇੰਨਾ ਜ਼ਿਆਦਾ ਅ, ਗੰਭੀਰ ਹੈ ਮਸਲਾ, ਜਿਹੜੀ ਇਹਨਾਂ ਨੇ ਪੇਡਿਆਂ ਚੋਂ ਪੱਟ ਕੇ ਹੁਣੀ ਸਾਡੇ ਸਾਹਮਣੇ। ਤੇ ਇੱਕ ਪਾਸੇ ਜਿਹੜਾ ਆਪਣੇ ਖੇਤੀਬਾੜੀ ਮਹਿਕਮੇ ਦਾ ਡੀਡੀਏ ਹੈ, ਅਸੀਂ ਅ, ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਡੀਸੀ ਮੈਡਮ ਦੇ ਨਾਲ ਮੀਟਿੰਗ ਸੀਗੀ, ਉੱਥੇ ਅਸੀਂ ਮੰਗ ਅ, ਇਹ ਮੁੱਦਾ ਉਠਾਇਆ ਸੀਗਾ ਸੁੰਡੀ ਵਾਲਾ, ਵੀ ਜਿਨ੍ਹਾਂ ਨੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਦੇ ਖੇਤਾਂ ਦੇ ਵਿੱਚ ਸੁੰਡੀ ਬਹੁਤ ਹੈ। ਤੇ ਪਹਿਲਾਂ ਤਾਂ ਪ੍ਰਸ਼ਾਸਨ ਇਸ ਗੱਲ ਤੋਂ ਕਹਿ ਕੇ ਭੱਜ ਗਿਆ ਵੀ ਜ- ਬਿਜਾਈ ਦੇ ਟਾਈਮ ਇਹਦੀ ਗਰਦੌਰੀ ਨਹੀਂ ਕਰਾਈ ਜਾ ਸਕਦੀ ਜੀ, ਇਹਦਾ ਕਿਸਾਨਾਂ ਨੂੰ ਕੋਈ ਮੁਆਵਜ਼ਾ ਵਗੈਰਾ ਕੁਝ ਨਹੀਂ ਦਿੱਤਾ ਜਾ ਸਕਦਾ। ਫਿਰ ਜਿਹੜਾ ਖੇਤੀਬਾੜੀ ਮਹਿਕਮੇ ਦਾ ਆਪਣੇ ਜ਼ਿਲ੍ਹੇ ਦਾ ਹੈੱਡ ਹੈ, ਮੇਨ ਹੈਗਾ ਡੀਡੀਏ, ਉਹ ਇਹ ਗੱਲ ਕਹਿੰਦਾ ਵੀ ਜਿਹੜਾ ਇਹ ਸੁੰਡੀ ਹੈ ਇਹ ਪੈਦਾ ਹੁੰਦੀ ਹੈ ਤੇ ਜੇ ਇਹ ਥੋੜੇ ਟਾਈਮ 'ਚ ਮਰ ਜਾਂਦੀ ਹੈ, ਪੈਦਾ ਹੋਣ ਤੋਂ ਮਰਨ ਤੱਕ ਇਹਦਾ ਇੱਕ ਟਾਈਮ ਪੀਰੀਅਡ ਹੈ, ਉਹ ਟਾਈਮ ਪੀਰੀਅਡ ਦੇ ਵਿੱਚ ਇਹ ਕੋਈ ਨੁਕਸਾਨ ਨਹੀਂ ਕਰਦੀ। ਇਹ ਗੱਲ ਸਹੀ ਹੈ ਵੀ ਇਹ ਸੁੰਡੀ ਨੁਕਸਾਨ ਨਹੀਂ ਕਰਦੀ ਹੈਗੀ?
ਆਹ ਦੇਖ ਲਓ ਜੀ, ਨੁਕਸਾਨ ਤੁਹਾਡੇ ਸਾਹਮਣੇ ਹੀ ਹੈ, ਕੈਮਰਾ ਘੁਮਾ ਦਿਓ।
ਦੇਖ ਲਓ ਤੁਹਾਡੇ ਸਾਹਮਣੇ ਜੀ, ਕੈਮਰਾ ਘੁਮਾ ਕੇ ਦੇਖੋ ਜੀ ਆਲਾ।
ਇੰਨਾ ਜ਼ਿਆਦਾ ਨੁਕਸਾਨ ਹੈ ਵੀ ਇਹ ਕਣਕ ਦੁਬਾਰੇ ਬੀਜਣੀ ਪਊ। ਡੀਡੀਏ ਨੂੰ ਦੇਖਣਾ ਚਾਹੀਦਾ। ਖੇਤੀਬਾੜੀ ਮਹਿਕਮੇ ਦੇ ਜਿਹੜੇ ਅਫਸਰ ਨੇਗੇ ਦਫ਼ਤਰਾਂ 'ਚ ਬੈਠ ਕੇ ਇਹ ਗੱਲ ਕਹਿੰਦੇ ਰਹਿੰਦੇ ਆ ਬਈ ਜਿਹੜਾ ਕਿਸਾਨ ਹੈ ਉਹੀ ਖਾਮਖਾਈ ਅ, ਮੁੱਦਾ ਬਣਾਉਂਦੇ ਆ, ਤੇ ਗਰਾਊਂਡ ਤੇ ਆ ਕੇ ਹੁਣ ਉਹ ਦੇਖਣ। ਅਸੀਂ ਸਵੇਰੇ ਅੱਜ ਸਵੇਰੇ ਰਤੀਏ ਜਿਹੜਾ ਆਪਣੇ ਬਲਾਕ ਦੇ ਵਿੱਚ ਸੁਪਰਵਾਈਜ਼ਰ ਬਣਾਇਆ ਹੋਇਆ ਸੀਗਾ ਪਰਾਲੀ ਵਾਲੇ ਪਰਚੇ ਪਾਉਣ ਵਾਸਤੇ ਅ, ਜਗਮੀਤ, ਉਹਨੂੰ ਫੋਨ ਕਰਿਆ। ਫਿਰ ਆਪਣੇ ਬਲਾਕ ਆਫੀਸਰ ਨੇਗੇ ਏਡੀਓ ਸੰਦੀਪ, ਉਹਨਾਂ ਨੂੰ ਫੋਨ ਕਰਿਆ। ਫਿਰ ਆਪਣੇ ਸ਼ਹਿਰ ਦੇ ਐਸਡੀਐਮ ਸਾਹਿਬ ਨੇ ਉਹਨਾਂ ਨੂੰ ਫੋਨ ਕਰਿਆ। ਫਿਰ ਡੀਡੀਏ ਸਾਹਿਬ ਆਪਣੇ ਜ਼ਿਲ੍ਹੇ ਦੇ, ਉਹਨਾਂ ਨੂੰ ਫੋਨ ਕਰਿਆ। ਸਾਰੇ ਅਫਸਰਾਂ ਨੂੰ ਫੋਨ ਕਰ ਲਿਆ, ਕੋਈ ਗੱਲ ਸੁਣਨ ਵਾਸਤੇ ਤਿਆਰ ਨਹੀਂ। ਉਹ ਕਹਿੰਦੇ ਉਹ ਫਲਾਣਾ ਟੀਮ ਬਣਾ ਕੇ ਭੇਜੂਗਾ, ਉਹ ਫਲਾਣਾ ਟੀਮ ਬਣਾ ਕੇ ਭੇਜੂਗਾ ਜੀ, ਸੋਮਵਾਰ ਤੱਕ ਟੀਮ ਆਊਗੀ। ਉਦੋਂ ਤੱਕ ਤਾਂ ਜੇ ਜਿੱਥੇ ਥੋੜਾ ਹੈਗਾ ਜਾਂ ਜ਼ਿਆਦਾ ਆ, ਉਦੋਂ ਤੱਕ ਤਾਂ ਸਾਰੇ ਕਿਸਾਨ ਆਪਣੇ ਲੈਵਲ ਤੇ ਆਪ ਹੀ ਇਹਦਾ ਮਸਲਾ ਕਰ ਲੈਣਗੇ ਹੱਲ। ਤੇ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਸੀਗੇ ਉਦੋਂ ਇਹਨਾਂ ਵੱਟਾਂ ਤੇ ਪੁਲਿਸ, ਖੇਤੀਬਾੜੀ ਮਹਿਕਮੇ ਦੇ ਅਫਸਰ, ਉਹਦੇ ਐਨਜੀਟੀ ਦੇ ਅਫਸਰ, ਜਿੰਨੇ ਡਿਪਾਰਟਮੈਂਟਾਂ ਦੇ ਅਫਸਰ ਉਹ ਦਫ਼ਤਰਾਂ 'ਚ ਘੱਟ ਤੇ ਖੇਤਾਂ 'ਚ ਵੱਧ। ਤੇ ਹੁਣ ਜਦੋਂ ਮਸਲਾ ਇਹਦਾ ਸੁੰਡੀ ਦਾ, ਕਿਸਾਨਾਂ ਦੀ ਗੱਲ ਸੁਣਨ ਦਾ, ਹੁਣ ਕੋਈ ਅਫਸਰ ਵੀ ਗੱਲ ਸੁਣਨ ਵਾਸਤੇ ਤਿਆਰ ਨਹੀਂ। ਤਾਂ ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਇਹਦੀ ਜਿਹੜੀ ਰਿਪੋਰਟ ਹੈ ਉਹ ਬਣਵਾ ਕੇ ਜਿਹੜੇ ਸੰਦੇ ਰਿਕਮੈਂਡ ਕੀਤੇ ਨੇ ਉਹਨਾਂ ਤੇ ਦੁਬਾਰੇ ਸੋਚ ਵਿਚਾਰ ਕਰੇ। ਤਾਂ ਜਿਹੜੇ ਕਿਸਾਨ ਜੇ ਛੋਟੇ ਨੇ ਨਹੀਂ ਬੀਜ ਸਕਦੇ, ਜਿਨ੍ਹਾਂ ਦੇ ਪਰਾਲੀ ਵਾਲੇ ਪਰਚੇ ਹੈ, ਅਸੀਂ ਇਹ ਵੀ ਮੰਗ ਉਠਾਈ ਸੀ ਵੀ ਉਹ ਪਰਚੇ ਰੱਦ ਹੋਣ, ਜਿਨ੍ਹਾਂ ਤੋਂ ਜੁਰਮਾਨਾ ਵਸੂਲਿਆ ਉਹਨਾਂ ਦਾ ਜੁਰਮਾਨਾ ਵਾਪਸ ਕੀਤਾ ਜਾਵੇ। ਪਰ ਅਹ, ਜਿਹੜਾ ਮਹਿ- ਅਹ, ਮਹਿਕਮੇ ਦੇ ਅਫਸਰ ਨੇ ਜਾਂ ਜਿਹੜੇ ਇਹਨਾਂ ਦੇ ਖੇਤੀਬਾੜੀ ਉਹਨਾਂ 'ਚ ਪ੍ਰੋਫੈਸਰ ਯੂਨੀਵਰਸਿਟੀ 'ਚ ਹੈਗੇ ਨੇ, ਉਹ ਰਿਸਰਚ ਕਰਨ, ਦੁਬਾਰੇ ਇਹੋ ਜਿਹੇ ਸੰਦ ਰეკਮੈਂਡ ਕਰਨ ਜਿਹਦੇ ਨਾਲ ਪਰਾਲੀ ਦਾ ਹੱਲ ਹੋ ਸਕੇ। ਕਿਸਾਨ ਵੀ ਨਹੀਂ ਚਾਹੁੰਦਾ ਵੀ ਇਹਨੂੰ ਅੱਗ ਲਾਈ ਜਾਵੇ, ਪ੍ਰਦੂਸ਼ਣ ਕੀਤਾ ਜਾਵੇ, ਪਰ ਜਦੋਂ ਉਹਨਾਂ ਕੋਲੇ ਕੋਈ ਵਿਕਲਪ ਹੀ ਨਹੀਂ ਬਚਦਾ, ਜਿਨ੍ਹਾਂ ਨੇ ਅੱਗ ਲਾਈ ਹੈ ਉਹਨਾਂ ਦੀ ਕਣਕ ਖਰਾਬ ਹੈ, ਦੁਬਾਰੇ ਬੀਜਣੀ ਪਊਗੀ। ਜਿਨ੍ਹਾਂ ਨੇ ਅੱਗ ਨਹੀਂ ਲਾਈ ਜਾਂ ਚੋਰੀਆਂ ਛਪੋਰੀਆਂ ਰਾਤ ਬਰਾਤ ਚ ਕਰਕੇ ਕਣਕ ਬੀਜੀ, ਉਹਨਾਂ ਦੀ ਕਣਕ ਜਮਾ ਸਹੀ ਖੜੀ ਹੈ। ਮਹਿਕਮਾ ਆ ਕੇ ਜੇ ਦੇਖ ਲੇ ਮੌਕੇ ਤੇ ਰਿਪੋਰਟ। ਤਾਂ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਸਰਕਾਰ ਬਾਂਹ ਫੜੇ। ਇੰਨਾ ਸਾਰਾ ਟੈਕਸ ਅਸੀਂ ਭਰਦੇ ਹਾਂ, ਹਰ ਇੱਕ ਚੀਜ਼ ਤੇ ਅਸੀਂ ਟੈਕਸ ਦਿੰਦੇ ਹਾਂ, ਜੋ ਕਾਰਪੋਰੇਟਾਂ ਲਈ ਖੋਲ੍ਹੇ ਜਾ ਸਕਦੇ ਆ ਉਹਦੇ ਟੈਕਸ ਦੇ ਮੂੰਹ, ਤਾਂ ਉਹ ਕਿਸਾਨਾਂ ਤੇ ਮਜ਼ਦੂਰਾਂ ਲਈ ਵੀ ਖੋਲ੍ਹੇ ਜਾਣ, ਉਹਨਾਂ ਦਾ ਜਿਹੜਾ ਨੁਕਸਾਨ ਉਹਦੀ ਭਰਪਾਈ ਕੀਤੀ ਜਾਵੇ। ਮੈਂ ਨਿਰਭੈ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਪ੍ਰਧਾਨ ਫਤਿਹਾਬਾਦ।